ਅੱਜ ਅਸੀਂ ਇਸ ਵਕਤ ਨਡਾਲਾ ਨਗਰ ਪੰਚਾਇਤ ਜੋ ਸਾਡਾ ਮੇਨ ਕਸਬਾ ਵਾ ਹਲਕਾ ਪਹਲਤਾ ਉਥੇ ਸਾਡੇ ਪ੍ਰਧਾਨ ਜੀ ਇਲੈਕਟ ਹੋਏ ਨੇ ਸਰਦਾਰ ਅਪਤਾਰ ਸਿੰਘ ਜੀ ਵਾਲਿਆ ਇਹਨਾਂ ਦੇ ਮਿਸਸਿਸ ਇਲੈਕਟ ਹੋਏ ਨੇ ਔਰ ਇਧਰ ਨਾਲ ਮੇਰੇ ਬੈਠੇ ਨੇ ਸੰਦੀਪ ਪਸਰੀਚਾ ਜੀ ਵਾਈਸ ਪ੍ਰੈਜ਼ੀਡੈਂਟ ਇਲੈਕਟ ਹੋਏ ਨੇ ਅਸੀਂ ਇਹਨਾਂ ਦੇ ਘਰ ਬੈਠੇ ਹਾਂ ਨਡਾਲੇ ਸਾਨੂੰ ਅੱਜ ਦਾ ਸਾਡਾ ਮਕਸਦ ਹੈ ਸਿਰਫ ਭਗਵੰਤ ਮਾਨ ਦੀ ਸਰਕਾਰ ਨੂੰ ਔਰ ਕੇਜਰੀਵਾਲ ਨੂੰ ਅਸੀਂ ਸਿਰਫ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਬਦਲਾਵ ਦਾ ਨਾਰਾ ਲਾਇਆ ਸੀਗਾ ਕਿ ਬਦਲੇ ਦਾ ਨਾਰਾ ਲਾਇਆ ਸੀਗਾ ਕਿਉਂਕਿ ਅਗਰ ਬਦਲਾਵ ਦਾ ਨਾਰਾ ਹੁੰਦਾ ਤੇ ਫਿਰ ਪੰਜਾਬ ਦਾ ਵਾਤਾਵਰਣ ਬਦਲਿਆ ਹੋਣਾ ਚਾਹੀਦਾ ਸੀਗਾ ਹਾਲਾਤ ਅੱਛੇ ਹੋਣੇ ਚਾਹੀਦੇ ਸੀਗੇ ਤੇ ਜੋ ਅੱਜ ਸਾਡੇ ਨਾਲ ਵਿਤਕਰਾ ਹੋ ਰਿਹਾ ਭਾਰੀ ਹਲਕਾ ਪਲਾਤ ਨਾਲ ਸਮੁੱਚੇ ਤੌਰ ਤੇ ਤੇ ਨਡਾਲਾ ਦੀ ਚੁਣੀ ਹੋਈ ਨਗਰ ਪੰਚਾਇਤ ਨਾਲ ਉਹ ਸਰਾਸਰ ਬਦਲਾ ਨਜ਼ਰ ਆ ਰਿਹਾ ਕੰਪਲੀਟ ਜਿਹਨੂੰ ਕਹਿੰਦੇ ਐਨੀਮੋਸਟੀ ਔਰ ਬਦਲੇ ਦੀ ਭਾਵਨਾ ਨਾਲ ਸਰਕਾਰ ਕੰਮ ਕਰ ਰਹੀ ਆ ਤਾਂ ਉਹ ਮੈਂ ਥੋੜੇ ਜਿਹੇ ਫੈਕਟ ਦੱਸਣ ਲੱਗਾ ਤਾਂ ਉਹਨੂੰ ਕਾਫੀ ਹੱਦ ਤੱਕ ਪਤਾ ਕਿ ਬੜੀ ਜੱਦੋਜਿਹਾਦ ਨਾਲ ਅਸੀਂ ਨਡਾਲਾ ਦੀ ਨਗਰਪੰਚਾਇਤ ਜਿੱਤੀ ਸੀਗੀ ਅ ਜਿਹੜੀ ਨਗਰਪੰਚਾਇਤ ਦੀ ਚੋਣ ਹੋਈ ਦੋਸਤੋ ਸੁਣਨ ਵਾਲੀਆਂ ਗੱਲਾਂ ਨੇ ਪਲੀਜ਼ ਧਿਆਨ ਦਿਓ ਜਰਾ 21 ਦਸੰਬਰ 2024 ਨੂੰ ਇਲੈਕਸ਼ਨ ਹੋ ਗਈ ਲੋਕਾਂ ਨੇ ਵੋਟਾਂ ਪਾਤੀਆਂ ਲੋਕਾਂ ਨੇ ਜਿਹੜੇ 11 ਵੋਟ ਸੀਗੇ ਉਹਨਾਂ ਵਿੱਚੋਂ 6 ਕੌਂਸਲਰ ਕਾਂਗਰਸ ਪਾਰਟੀ ਦੇ ਸਿੱਧੇ ਸਿੱਧੇ ਜਿਤਾਤੇ ਸਤਵੀਂ ਮੇਰੀ ਵੋਟ ਬਤੌਰ ਐਮਐਲਏ ਸੀਗੀ ਫਿਰ ਸਾਡੀ ਜੱਦੋਜਿਹਾਦ ਸ਼ੁਰੂ ਹੋ ਗਈ ਜਿੱਤ ਕੇ ਅਨਾ ਆਪਣੇ ਪ੍ਰਧਾਨ ਦੀ ਤੇ ਉਮੀਦ ਪ੍ਰਧਾਨ ਦੀ ਚੋਣ ਨਹੀਂ ਸੀ ਰੱਖਦੀ ਸਰਕਾਰ ਇੱਕ ਵਾਰ ਰੱਖੀ ਪੋਸਟਪੋਨ ਕਰਤੀ ਮੈਂ ਦਿੱਲੀੋਂ ਪਜਾਇਆ ਉਦੋਂ ਇਲੈਕਸ਼ਨ ਚੱਲਦੀ ਸੀ ਦਿੱਲੀ ਦੀ ਦੂਜੀ ਵਾਰੀ ਰੱਖੀ ਦੁਬਾਰਾ ਫਿਰ ਪੋਸਟਪੋਨ ਕਰਤੀ ਅਲਟੀਮੇਟਲੀ ਅਸੀਂ ਸਾਰਿਆਂ ਨੇ ਕਾਉਂਸਲਰਸ ਨੇ ਹਾਈ ਕੋਰਟ ਮੂਵ ਕੀਤਾ ਪੰਜਾਬ ਅਤੇ ਹਰਿਆਣਾ ਦਾ ਔਰ ਹਾਈ ਕੋਰਟ ਮੂਵ ਕਰਨ ਤੋਂ ਬਾਅਦ 10 ਫੈਬਰੂਰੀ 2025 ਨੂੰ ਅ ਇੱਥੇ ਚੋਣ ਹੋਈ ਬੜੀ ਜਦੋਜਹਿਦ ਨਾਲ ਪੁਲਿਸ ਸਾਰੀ ਦਾ ਪੂਰਾ ਜ਼ੋਰ ਲਗਾਇਆ ਸੀ ਕਿਸੇ ਤਰੀਕੇ ਨਾਲ ਇਹਨਾਂ ਨੂੰ ਦਹਿਸ਼ਤ ਪਾ ਦਈਏ ਸਾਡੇ ਕਾਉਂਸਲਰਸ ਦੇ ਇੱਕ ਵੈਡਿੰਗ ਵਿਲਾ ਇਹਨਾਂ ਦਾ ਮੈਰਿਜ ਪੈਲੇਸ ਆ ਉਹਨੂੰ ਰਾਤ ਨੂੰ ਤਾਲਾ ਲਾ ਦਿੱਤਾ ਸੀਲ ਕਰ ਦਿੱਤਾ ਗਿਆ ਔਰ ਦੂਸਰੇ ਕਾਉਂਸਲਰਸ ਨੂੰ ਡਰਾਇਆ ਗਿਆ ਕਿ ਤੁਹਾਨੂੰ ਚੱਕ ਲਾਂਗੇ ਪਰਚੇ ਦਰਜ ਕਰ ਦਿਆਂਗੇ ਖੈਰ ਇਹਨਾਂ ਦੀ ਦ੍ਰਿੜਤਾ ਕਾਇਮ ਰਹੀ ਤੇ ਅਲਟੀਮੇਟਲੀ 10 ਫਬ 2025 ਨੂੰ ਨਗਰ ਪੰਚਾਇਤ ਦੀ ਪ੍ਰਧਾਨ ਦੀ ਤੇ ਉਮੀਦ ਪ੍ਰਧਾਨ ਦੀ ਚੋਣ ਅਸੀਂ ਸਾਰੇ ਜਿੱਤ ਗਏ ਮੇਰੀ ਵੀ ਵੋਟ ਪਈ 3 ਮਹੀਨੇ ਹੋ ਗਏ ਮੇਰੇ ਵੀਰੋ 3 ਮਹੀਨੇ ਪਹਿਲਾ ਨੋਟੀਫਿਕੇਸ਼ਨ ਹੀ ਨੇ ਇਸ਼ੂ ਕਰੀ ਸਰਕਾਰ ਬਹੁਤ ਮੁਸ਼ਕਲ ਨਾਲ ਡੀਸੀ ਕਪੂਰਥਲਾ ਨੂੰ ਕਹ ਜਿਹੜੇ ਲੋਕਲ ਬਾਡੀਜ਼ ਦੇ ਡਾਇਰੈਕਟਰ ਨੇ ਉਹਨਾਂ ਨੂੰ ਕਹ ਜਿਹੜੇ ਸੈਕਟਰੀ ਲੋਕਲ ਬਾਡੀਜ਼ ਦੇ ਉਹਨਾਂ ਨੂੰ ਕਿਹਾ ਫਿਰ ਇੱਕ ਫਾਰਮਲ ਨੋਟੀਫਾਈ ਕੀਤਾ ਸਰਕਾਰ ਨੇ ਕਿ ਜਿਹੜੀ ਇਲੈਕਸ਼ਨ ਹੋਈ ਨਗਰ ਪੰਚਾਇਤ ਦੀ 10 ਫਬ 2025 ਨੂੰ ਅਸੀਂ ਇਹਨਾਂ ਨੂੰ ਪ੍ਰਧਾਨ ਤੇ ਮੀਤ ਪ੍ਰਧਾਨ ਮੰਨਦੇ ਆ ਤਿੰਨ ਮਹੀਨੇ ਹੋ ਗਏ ਹੁਣ ਤਿੰਨ ਮਹੀਨੇ ਇੱਥੇ ਜਿਹੜਾ ਐਈਓ ਤਾਇਨਾਤ ਕੀਤਾ ਉਹਨੂੰ ਤਿੰਨ ਮਹੀਨੇ ਹੋ ਗਏ ਆਪਣੇ ਦਫ਼ਤਰ ਹੀ ਨਹੀਂ ਵੜਿਆ अच्छा ये ओदी को मजबूरी होगी वैसे मैं समझदा हूं तेरे को प्रेशर होगा ओ 3 महिना तो नगर पंचायत दी मीटिंग कंडक्ट ਕਰਨ ਅੱਜ ਤੱਕ ਸਾਡੀ ਮੀਟਿੰਗ ਹੀ ਨਹੀਂ ਹੋ ਸਕੀ ਉਹਦਾ ਨਤੀਜਾ ਇਹ ਹੋਇਆ ਕਿ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਾਲਾਨਾ ਬਜਟ ਹੁੰਦਾ ਤੁਹਾਨੂੰ ਪਤਾ ਕਿ ਸਾਰੀਆਂ ਪੰਚਾਇਤਾਂ ਦਾ ਨਗਰ ਪੰਚਾਇਤਾਂ ਦਾ ਪੰਜਾਬ ਸਰਕਾਰ ਬਜਟ ਪਾਸ ਕਰਦੀ ਆ 3 ਮਹੀਨਿਆਂ ਤੋਂ ਸਾਡਾ ਨਗਰ ਪੰਚਾਇਤ ਨਡਾਲੇ ਦਾ ਬਜਟ ਨਹੀਂ ਪਾਸ ਹੋਇਆ ਇਹਦਾ ਮਤਲਬ ਇਹ ਹੋਇਆ ਕਿ ਜਿੰਨੇ EMPLOYES ਆ ਕਿਸੇ ਨੂੰ ਤਨਖਾਹ ਨਹੀਂ ਦਿੱਤੀ ਗਈ ਹੁਣ ਤੁਸੀਂ EMPLOYEES ਦੀ ਹਾਲਾਤ ਸੁਣੋ ਇਸ ਵੇਲੇ ਜਦੋਂ ਅਸੀਂ ਇੱਥੇ ਬੈਠੇ ਗੱਲ ਕਰ ਰਹੇ ਹਾਂ ਨਗਰ ਪੰਚਾਇਤ ਦੇ ਦਫਤਰ ਦੇ ਬਾਹਰ 28 ਸਫਾਈ ਸੇਵਕ ਅਤਿ ਗਰੀਬ ਬੰਦੇ ਜਿਹੜੇ ਸਭ ਤੋਂ ਗਰੀਬ ਨੇ ਸਾਡੇ ਜਿਹੜੇ ਵਿਚਾਰੇ ਗਲੀਆਂ ਨਾਲੀਆਂ ਤੇ ਗਟਰ ਸਾਫ ਕਰਦੇ ਨੇ ਉਹ 28 ਬੰਦੇ ਜਾ ਕੇ ਉੱਥੇ ਭੁੱਖ ਹੜਤਾਲ ਤੇ ਬੈਠ ਗਏ ਨੇ ਪੱਕੀ ਉਹਨਾਂ ਨੇ ਸਟ੍ਰਾਈਕ ਕਰ ਦਿੱਤੀ ਕਿਉਂਕਿ ਉਹਨਾਂ ਨੂੰ ਤਨਖਾਹ ਹੀ ਨਹੀਂ ਮਿਲੀ ਔਰ ਕੰਟਰੈਕਟ ਬੇਸਿਸ ਤੇ ਨੇ ਵਿਚਾਰੇ ਕੱਚੇ ਨੇ ਉਹ ਮੇਰਾ ਖਿਆਲ ਹੈ ਉਹਨਾਂ ਨੂੰ 10-12000 ਰੁਪਏ ਤਨਖਾਹ ਦਿੰਦੀ ਹੋਣੀ ਹੈ ਨਗਰ ਪੰਚਾਇਤ ਤੇ 3 ਮਹੀਨਿਆਂ ਦਾ ਖਰਚਾ ਕਿੱਥੋਂ ਚਲਾਉਣਾ ਬੱਚੇ ਲੇਕਿਨ ਉਹਨਾਂ ਨੂੰ ਸਿਰਫ ਇਸ ਕਰਕੇ ਆਗਿਆ ਨਹੀਂ ਦਿੱਤੀ ਜਾ ਰਹੀ ਇਹੋ ਨਹੀਂ ਆ ਰਿਹਾ ਭੇਜਿਆ ਜਾ ਰਿਹਾ ਬਹੁਤ ਵਾਰ ਇਹਨਾਂ ਨੇ ਰਿਮਾਈਂਡਰ ਪਾਏ ਲੋਕਲ ਬਾਡੀਜ਼ ਦੇ ਡਾਇਰੈਕਟਰ ਨੂੰ ਈਮੇਲ ਕੀਤੀ ਸੈਕਟਰੀ ਨੂੰ ਈਮੇਲ ਕੀਤੀ ਹਾਰ ਕੇ ਹੁਣ ਸਾਡੇ ਪ੍ਰਧਾਨ ਸਾਹਿਬ ਨੇ ਇੱਕ ਲੀਗਲ ਨੋਟਿਸ ਸਰਵ ਕੀਤਾ 5 ਮਈ 2025 ਨੂੰ ਕਿ ਸਾਡੇ ਕੋਲ ਹੁਣ ਕੋਈ ਹੱਲ ਨਹੀਂਗਾ ਆਰਟੀਕਲ 256 ਆ ਕਨਸਟੀਟਿਊਸ਼ਨ ਦਾ ਜਿਹਦੇ ਤਹਿਤ ਸਾਨੂੰ ਫਿਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮੂਵ ਕਰਨਾ ਪਵੇਗਾ ਆਪਣੇ ਹਕੂਕ ਲੈਣ ਵਾਸਤੇ ਆ ਤੁਸੀਂ ਹਾਲਾਤ ਦੇਖ ਲਓ ਸਾਡੇ ਨਡਾਲੇ ਨਗਰ ਪੰਚਾਇਤ ਦੇ ਪੰਜਾਬ ਦੇ ਔਰ ਸਾਰਾ ਕੰਮ ਸਫਰ ਕਰ ਰਿਹਾ ਇਸ ਵਕਤ ਨਗਰ ਦਾ ਮੇਰੇ ਖਿਆਲ ਪੋਪੂਲੇਸ਼ਨ ਹੋਣੀ ਹੈ 15000 12000 12 13000 ਵਾਦੀ ਹੈ ਜੀ ਔਰ ਸਾਰਾ ਕੰਮ ਗੰਦਗੀ ਦਾ ਸਫਾਈ ਦਾ ਬੰਦ ਪਿਆ ਵਾ ਔਰ ਮਤਲਬ 12000 ਬੰਦਿਆਂ ਨੂੰ ਸਜ਼ਾ ਦਿੱਤੀ ਜਾ ਰਹੀ ਆ ਭਗਵੰਤ ਮਾਨ ਦੀ ਖੋਤੀ ਕੇਜਰੀਵਾਲ ਦੀ ਖੋਤੀ ਬਦਲਾਓ ਦੀ ਜਿਹੜੀ ਸਰਕਾਰ ਕਹਿੰਦੇ ਨੇ ਉਦੇ ਵੱਲੋਂ ਲੋਕਾਂ ਨੂੰ ਮਤਲਬ ਆਪਣੇ ਵੱਲੋਂ ਦੁਸ਼ਮਣੀ ਮੇਰੇ ਨਾਲ ਕੱਢ ਰਹੇ ਨੇ ਖੈਰੇ ਨਾਲ ਜਾਂ ਕਾਂਗਰਸ ਪਾਰਟੀ ਨਾਲ ਕੱਢ ਰਹੇ ਨੇ ਪਰ ਸਜ਼ਾ ਤਾਂ 12000 ਤੁਸੀਂ ਜਿਹੜਾ ਪੰਜਾਬ ਡਡਾਲੇ ਦਾ ਵਸਿੰਦਾ ਹੈ ਜਿਨ੍ਹਾਂ ਦੇ ਘਰ ਦੇ ਮੂਰੇ ਗੰਦਗੀ ਦੇ ਢੇਰ ਲੱਗ ਗਏ ਨੇ ਜਿਹੜੀਆਂ ਗਲੀਆਂ ਨਾਲੀਆਂ ਚੋਕ ਪਈਆਂ ਨੇ ਜਿਨ੍ਹਾਂ ਦੇ ਅੰਦਰ ਪਿੰਡ 'ਚੋਂ ਮਸ਼ਕ ਆਉਣ ਲੱਗ ਗਿਆ ਵਾ ਜਿਹੜੇ ਜਿਹੜੇ 28 ਗ੍ਰਾਮ ਸੇਵਕ ਆ ਵਿਚਾਰਿਆਂ ਦੇ ਘਰਾਂ 'ਚ ਅਨਾਜ ਦੀ ਇੱਕ ਬੁਰਕੀ ਨਹੀਂ ਜਾ ਸਕ ਰਹੀ ਪਿਛਲੇ 3 ਮਹੀਨਿਆਂ ਤੋਂ ਦੁਸ਼ਮਣੀ ਦਾ ਤੁਸੀਂ ਉਹਦੇ ਨਾਲ ਕੱਢ ਰਹੇ ਖੈਰੇ ਨਾਲ ਥੋੜੋ ਕੱਢ ਰਹੇ ਹੋ ਮੈਂ ਤਾਂ ਅੱਜ ਇਹ ਹਾਰ ਕੇ ਸਾਨੂੰ ਆ ਜਿੰਨੇ ਸਾਰੇ ਕਾਉਂਸਲਰ ਜੀ ਬੈਠੇ ਤੁਸੀਂ ਦੇਖ ਸਕਦੇ ਹੋ ਸਾਰੇ ਪਿੰਡ ਦੇ ਪਤਵੰਤੇ ਸੱਜਣ ਨੇ ਸਾਨੂੰ ਹਾਰ ਕੇ ਇਹ ਜਿਹੜਾ ਵਾ ਅੱਜ ਇੱਥੇ ਸੋਸ਼ਲ ਮੀਡੀਆ ਦੇ ਉੱਤੇ ਆਉਣਾ ਪਿਆ ਔਰ ਮੈਂ ਪਰਸਨਲੀ ਡੀਸੀ ਕਪੂਰਥਲਾ ਨਾਲ ਬਹੁਤ ਵਾਰੀ ਡਾਇਰੈਕਟਰ ਲੋਕਲ ਬਾਡੀਜ਼ ਨਾਲ ਬਹੁਤ ਵਾਰੀ ਇਵਨ ਸੈਕਟਰੀ ਲੋਕਲ ਬਾਡੀਜ਼ ਨਾਲ ਬਹੁਤ ਵਾਰੀ ਮਤਲਬ ਇਹ ਸਾਰੇ ਚੱਕਰਬੂ ਦੇ ਵਿੱਚ ਪਏ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਕਿਹੋ ਜੀ ਸਰਕਾਰ ਅਸੀਂ ਚੁਣ ਲਈ ਹੈ ਤੁਸੀਂ ਭਗਵੰਤਮਾਨ ਕੇਂਦਰ ਨੂੰ ਗਾਲਾਂ ਕੱਢਦੇ ਹੋ ਕਿ ਬੀਜੇਪੀ ਨੇ ਸਾਡਾ ਜੀ ਰੂਰਲ ਡਵੈਲਪਮੈਂਟ ਫੰਡ ਰੋਕ ਲਿਆ ਜੀ ਸਾਡਾ ਜੀ ਜੀਐਸਟੀ ਦਾ ਪੈਸਾ ਰੋਕ ਲਿਆ ਤੇ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ ਤੁਸੀਂ ਪੰਜਾਬ ਦੇ ਆਪਣੇ ਹੀ ਲੋਕਾਂ ਨਾਲ ਆਪਣੇ ਹੀ ਵੋਟਰਜ਼ ਨਾਲ ਤੁਸੀਂ ਪੰਜਾਬ ਦੇ ਵਿੱਚ ਉਹਨਾਂ ਨੂੰ ਜਾਣ ਬੁੱਝ ਕੇ ਸਜ਼ਾ ਦੇ ਰਹੇ ਹੋ ਕਿ ਤੁਸੀਂ ਵਿਰੋਧੀਆਂ ਨੂੰ ਵੋਟ ਕਿਉਂ ਪਾਈ ਆ ਇੰਦਾ ਤਾਂ ਕਦੀ ਅਕਾਲੀ ਦਲ ਨੇ ਕਦੀ ਕੀਤਾ ਇੰਦਾ ਕਦੀ ਮਗਲੀਆਂ ਕਾਂਗਰਸ ਸਰਕਾਰਾਂ ਨੇ ਪਿਛਲੇ 70 75 ਸਾਲ ਚ ਇਹ ਬਦਲਾਖੋਰੀ ਅਸੀਂ ਅੱਜ ਤੱਕ ਨਹੀਂ ਦੇਖੀ ਸੀਗੀ ਇਹ ਕੰਪਲੀਟ ਐਨਾਰਕੀ ਹੈ ਇਹ ਕੰਪਲੀਟ ਅਨ ਕਨਸਟੀਟਿਊਸ਼ਨਲ ਔਰ ਇਨਲੀਗਲ ਤੇ ਇਨ ਲਿਜਿਟਿਮੇਟ ਪੰਜਾਬ ਦੀ ਸਰਕਾਰ ਖੁਦ ਸਰਕਾਰ ਜਿਹੜੀ ਆ ਉਹਦੇ ਚ ਇਥੇ ਸ਼ਾਇਦ ਰਹੀ ਆਪਣੇ ਵੱਲੋਂ ਇਥੇ ਜਿਹਦੀ ਜਮਾਨਤ ਜਬ ਥੋਈ ਦੋ ਵਾਰੀ ਉਹਨੂੰ ਇਹ ਆਪਣੇ ਵੱਲੋਂ ਸਾਡੇ ਖਿਲਾਫ ਬਹੁਤ ਪੈਦਾ ਕਰ ਰਹੇ ਨੇ ਝੂਠੇ ਪਰਚੇ ਮੇਰੇ ਤੇ ਪੰਜ ਪਰਚੇ ਝੂਠੇ ਕਰਾਏ ਮੇਰੇ ਵੀਰੋ ਹਲੇ ਦੇ ਹਿਰਦੇ ਨੂੰ ਸ਼ਾਂਤੀ ਨਹੀਂ ਮਿਲੀ ਉਹਨੂੰ ਹੱਥ ਟੋਕਾ ਜਿਹਾ ਬਣਾ ਕੇ ਇੱਕ ਬੱਚਾ ਆ ਰੱਖਿਆ ਇਥੇ ਜੋ ਝੂਠ ਜੋ ਕੁਫਰ ਜੋ ਮਤਲਬ ਅਸ਼ਲੀਲ ਤੇ ਗੰਦੀਆਂ ਗੱਲਾਂ ਵਿਰੋਧੀਆਂ ਦੇ ਖਿਲਾਫ ਘੁਆਈਆਂ ਜਾ ਸਕਦੀਆਂ ਉਸ ਮੂਰਖ ਬੰਦੇ ਤੋਂ ਘੁਆਉਂਦੇ ਨੇ ਔਰ ਮੈਂ ਇਹ ਹੀ ਕਹਿਣਾ ਚਾਹਣਾ ਸਾਰਿਆਂ ਨੂੰ ਕਿ ਸਮਾਂ ਇੱਕਸਾਰ ਨਹੀਂ ਰਹਿੰਦਾ ਹੁੰਦਾ ਕਦੀ ਇਹ ਸਮਾਂ ਬਦਲਣਾ ਹੀ ਬਦਲਨਾ ਵਾ ਜਿਹੜੇ ਵੀ ਆਫੀਸਰਸ ਅੱਜ ਸਾਡੇ ਨਡਾਲਾ ਨਗਰ ਪੰਚਾਇਤ ਦਾ ਕੰਮ ਰੋਕ ਰਹੇ ਨੇ 28 ਸਫਾਈ ਸੇਵਕਾਂ ਦੀ ਤਨਖਾਹ ਰੋਕ ਰਹੇ ਨੇ ਜਿਹੜੇ EO ਨੂੰ ਆਉਣ ਨਹੀਂ ਦਿੰਦੇ ਜਾਂ ਜਿਹੜਾ EO ਅਗਰ ਉਹ ਆਪ ਖੁਦ ਨਹੀਂ ਆ ਰਿਹਾ ਤਾਂ ਉਹ ਮੈਂ ਸਮਝਦਾ ਇਹਨਾਂ ਨਾਲੋਂ ਵੀ ਜ਼ਿਆਦਾ ਬੇਵਕੂਫ ਆਦਮੀ ਆ ਉਹਦਾ ਫਰਜ਼ ਬਣਦਾ ਵਾ ਕਿ ਤੂੰ ਆਣ ਕੇ ਆਪਣੀ ਡਿਊਟੀ ਐਗਜ਼ੀਕਿਊਟ ਕਰ ਔਰ ਐਂਦਾ ਲੱਗਦਾ ਕਿ ਆ ਜਿਹੜਾ ਬੌਕਰ ਦਾ ਕਿਥੋਂ ਜਮਾਨਤ ਜਬਤ ਹੈ ਤੇ ਯੋ ਇਹੀ ਖੁਦਾ ਬਣ ਗਏ ਨੇ ਇਹ ਮਤਲਬ ਮਹਿਕਮੇ ਦੇ ਮੰਤਰੀ ਤੋਂ ਉੱਤੇ ਹੋ ਗਏ ਮਹਿਕਮੇ ਦੇ ਸੈਕਟਰੀ ਤੋਂ ਉੱਤੇ ਹੋ ਗਏ ਮਹਿਕਮੇ ਦੇ ਡਾਇਰੈਕਟਰ ਤੋਂ ਉੱਤੇ ਹੋ ਗਏ ਆ ਮੇਰੇ ਵੀਰੋ ਇਸ ਵਕਤ ਹਾਲਾਤ ਨੇ ਔਰ ਇਹੀ ਹਾਲਾਤ ਸਮੁੱਚੀਆਂ ਪੰਚਾਇਤਾਂ ਵਿੱਚ ਨੇ ਪੰਜਾਬ 'ਚ ਮੈਂ ਕਹਿ ਸਕਦਾ ਦਾਅਵੇ ਦੇ ਨਾਲ ਤੇ ਮੇਰੇ ਹਲਕੇ ਦੇ ਵਿੱਚ ਵੀ ਜਿਨ੍ਹਾਂ ਨੇ ਲੋਕਾਂ ਨੇ ਆਪਣੀ ਜਿਹੜੀ ਸੀ ਵੋਟ ਉਹ ਕਾਂਗਰਸ ਦੇ ਨਾਲ ਪਾਤੀ ਜਾਂ ਖੈਰੇ ਨੂੰ ਵੋਟ ਪਾਤੀ ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ ਉਹਨਾਂ ਦੇ ਕੰਮ ਬੰਦ ਕੀਤੇ ਜਾ ਰਹੇ ਮਤੇ ਬੰਦ ਕੀਤੇ ਜਾ ਰਹੇ ਨੇ ਪੈਸੇ ਪਏ ਨੇ ਅਕਾਊਂਟਾਂ ਵਿੱਚ ਔਰ ਐਡਾ ਤੱਪ ਕੇ ਭ੍ਰਿਸ਼ਟਾਚਾਰ ਚੱਲ ਰਿਹਾ ਹੈ ਇਸ ਵਕਤ ਪੰਜਾਬ ਦੇ ਵਿੱਚ ਇੱਥੇ ਸਾਡੇ ਇਲਾਕੇ ਦੇ ਵਿੱਚ ਹੀ ਆ ਜਿੰਨਾ ਵੀਡੀਓ ਦਾ ਦਸਤਰ ਜਿਹੜੇ ਲੋਕਲ ਬਾਡੀਜ਼ ਦੇ ਮੁਲਾਜ਼ਮ ਨੇ ਆ ਤੁਹਾਡੇ ਇਸ਼ਤਿਹਾਰ ਲਾਉਣੇ ਆ ਜੀ ਨਸ਼ਾ ਯੁੱਧ ਨਸ਼ੇ ਵਿਰੁੱਧ ਅਸੀਂ ਇੰਨੀਆਂ ਫਲੈਕਸਾਂ ਭੇਜਤੀਆਂ 2.5 250 ਦੀ ਫਲੈਕਸ ਆ ਤੇ ਪੈਸੇ ਮੰਗੇ ਜਾ ਰਹੇ ਪੰਚਾਇਤਾਂ ਤੋਂ ਸਰਪੰਚਾਂ ਤੋਂ ਬਹੁਤ ਜ਼ਿਆਦਾ ਮੈਂ ਇਦਾਂ ਦੀ ਕਦੀ ਵੀ ਕੋਜੀ ਕਿਸਮ ਦੀ ਖੋ ਖੁੱਛੀ ਨੀਵੇਂ ਪੱਧਰ ਦੀ ਗਲੀ ਨਾਲੀ ਦੇ ਕੁੱਚੇ ਪੱਧਰ ਦੀ ਜਾਜ਼ਿੰਤੀ ਮੈਂ ਆਪਣੀ ਜ਼ਿੰਦਗੀ ਚ ਕਦੇ ਨਹੀਂ ਦੇਖੀ ਸਾਡਾ ਕੁਝ ਨਹੀਂ ਜਾਂਦਾ ਮੈਂ ਤਾਂ ਪਹਿਲਾਂ ਵੀ ਲੜਦਾ ਆਇਆ ਤੇ ਗਾਂ ਵੀ ਲੜੂਗਾ ਪਰ ਮੈਂ ਇਹ ਪੁੱਛਣਾ ਚਾਹੁੰਨਾ ਕਿ ਇਹਨਾਂ ਸਾਰੇ ਕਾਉਂਸਲਰਾਂ ਦਾ ਤੇ 12000 ਵਾਦੀ ਵਾਲੇ ਨਗਰ ਪੰਚਾਇਤ ਦੇ ਪਿੰਡ ਦੇ ਲੋਕਾਂ ਦਾ ਕਸੂਰ ਕੀ ਹੈ ਜੀ ਦੱਸਿਓ જરા ਮੈਨੂੰ ਇੱਕ ਵਾਰੀ ਅੱਛਾ ਕੀ ਕਸੂਰ ਹੈਗਾ ਵਾ ਦੱਸਿਓ જરા ਜਿਹੜੇ ਸਫਾਈ ਸੇਵਕ ਵਿਚਾਰੇ ਗਰੀਬ ਬੰਦੇ ਨੇ ਜਿਹੜੇ ਸਫਾਈ ਕਰਦੇ ਨੇ ਗਟਰਾਾਂ ਚ ਵੜਦੇ ਨੇ ਉਹਨਾਂ ਦਾ ਕੀ ਕਸੂਰ ਆ ਤੁਸੀਂ ਉਹਨਾਂ ਨਾਲ ਬਦਲਾ ਕੱਢ ਰਹੇ ਹੋ ਔਰ ਆ ਜਿਹੜੀ ਬੋਗਸ ਸਿੱਖਿਆ ਕ੍ਰਾਂਤੀ ਇੱਥੇ ਨੀ ਪੱਥਰ ਰੱਖ ਕੇ ਗਏ ਇਸੇ ਪਿੰਡ ਅੜਲੇ ਚ ਕਮਰੇ ਐਨ ਆਰ ਆਈਜ਼ ਨੇ ਬਣਾਏ ਹੋਏ ਨੇ। ਦਿয়ালਪੁਰ ਚ ਨੀ ਪੱਥਰ ਰੱਖਿਆ ਜਾ ਕੇ 25 30 ਫੁੱਟ ਕੰਧ ਬਣਾਤੀ ਆ ਤੇ ਉੱਥੇ ਜਾ ਕੇ ਨੀ ਪੱਥਰ ਜੇ ਅਸੀਂ ਕਰਤਾ ਇੱਕ ਕਿਸੇ ਪਿੰਡ ਚ ਨਾ ਨੀ ਪੱਥਰ ਰੱਖਿਆ ਕਲਾਸਰੂਮ ਦੀ ਰਿਪੇਅਰ ਕਦੀ ਕਲਾਸਰੂਮ ਦੀ ਰਿਪੇਅਰ ਦਾ ਵੀ ਕਦੀ ਨੀ ਪੱਥਰ ਰੱਖਿਆ। ਸਾਰਾ ਟੋਟਲ ਬੋਗਸ ਪ੍ਰਚਾਰ ਜਿੰਨਾ ਬਸ ਸਰਕਾਰ ਹੈ ਉਹ ਬਸ ਇਸ਼ਤਿਹਾਰबाजी ਚ ਲੱਗੀ ਹੋਈ ਆ ਮੈਂ ਕੱਲ ਵੀ ਜ਼ਿਕਰ ਕੀਤਾ ਸੀਗਾ ਸਾਡੇ ਇਲਾਕੇ ਤਿੰਨ ਮੌਤਾਂ ਹੋਈਆਂ ਨੇ ਓਵਰਡੋਜ਼ ਦੇ ਨਾਲ ਕੱਲ ਮੈਂ ਮਕਸੂਦਪੁਰ ਪਿੰਡ ਗਿਆ ਆ ਉਹਦਾ ਮੁੰਡੇ ਦਾ ਨਾਮ ਅਭਿਸ਼ੇਕ ਸੀਗਾ 20 ਸਾਲ ਦਾ ਤਿੰਨ ਮੌਤਾਂ ਹੋਈਆਂ ਓਵਰਡੋਜ਼ ਨਾਲ ਹੁਣੇ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਹਲਕਾ ਭਲੱਥ ਵਿੱਚ ਤੇ ਅਖੇ ਜੀ ਯੁੱਧ ਨਸ਼ੇ ਵਿਰੁੱਧ ਉਹ ਜਿਹੜੀ ਕਨਸਟੇਬਲ ਅ ਅਮਨਦੀਪ ਕੌਰ ਜਿਹੜੀ ਕੋ 18 ਗ੍ਰਾਮ ਹਿਰੋਇਨ ਲੱਭੀ ਗਈ ਸੀਗੀ ਉਹਦੀ ਜ਼ਮਾਨਤ ਖੁਦ ਕਰਾਈ ਸਰਕਾਰ ਨੇ ਇਹ ਕਹਿੰਦੇ ਨੇ ਕਿ ਯੁੱਧ ਨਸ਼ੇ ਵਿਰੁੱਧ ਅਸੀਂ ਕਰਾਂਗੇ ਮਤਲਬ ਕੋਈ ਵੀ ਪ੍ਰੋਗਰਾਮ ਪੰਜਾਬ ਸਰਕਾਰ ਦਾ ਕਿਸੇ ਗੱਲ ਦੇ ਉੱਤੇ ਜ਼ਮੀਨ ਤੇ ਟਿਕਾਊ ਨਹੀਂਗਾ ਔਰ ਸਭ ਤੋਂ ਮਾੜੀ ਗੱਲ ਇਹ ਆ ਕਿ ਜਿਹੜਾ ਬਦਲੇ ਦੀ ਭਾਵਨਾ ਨਾਲ ਪੰਜਾਬ ਸਰਕਾਰ ਕੰਮ ਕਰਦੀ ਸਾਰੇ ਵਿਰੋਧੀਆਂ ਦੇ ਉੱਤੇ ਝੂਠੇ ਪਰਚੇ ਖੈਰੇ ਦੇ ਉੱਤੇ ਪਰਚੇ ਜੇਲ੍ਹਾਂ 'ਚ ਛੁੱਟਦਾ ਪਰ ਘਟੋ ਘਟ ਲੋਕਾਂ ਨੂੰ ਤਾਂ ਸਪੇਅਰ ਕਰਦੇ ਹੋ ਭਗਵੰਤ ਮਾਨ ਔਰ ਤੇਜਰੀਵਾਲ ਨੂੰ ਮੈਂ ਪੁੱਛਣਾ ਚਾਹਣਾ ਤੁਸੀਂ ਕਹਿੰਦੇ ਕਿ ਹਮ ਤੋ ਆਮ ਆਦਮੀ ਹੈ ਔਰ ਹਮ ਤੋ ਸਧਾਰਨ ਘਰੋਂ ਦੇ ਓ ਆਮ ਜਿਹੜੀ ਜਨਤਾ ਥੱਲੇ ਪਿਸਰੀ ਆ ਸਪਾਈ ਸੇਵਕ ਜਿਹੜੇ ਪਿਸਰੇ ਨੇ ਉਹਨਾਂ ਨੂੰ ਤਾਂ ਸਪੇਅਰ ਕਰਦੇ ਹੋ ਮੇਰੇ ਵੀਰੋ ਨਹੀਂ ਕਰਨਾ ਅਸੀਂ ਤਾਂ ਜਿੱਥੇ ਪਹਿਲਾਂ ਲੜਦੇ ਆਂ ਗਾਹ ਵੀ ਲੜਾਂਗੇ ਔਰ ਨਹੀਂ ਤੁਸੀਂ ਕਰੋਗੇ ਇਹ ਬਜਟ ਪਾਸ ਤੇ ਸਫਾਈ ਸੇਵਕਾਂ ਦੀ ਤਨਖਾਹ ਨਹੀਂ ਪਾਉਂਗੇ ਔਰ ਯੋ ਨੂੰ ਇੱਥੇ ਹਾਜ਼ਰ ਨਹੀਂ ਕਰਾਉਂਗੇ ਜਿਹੜਾ ਰਣਦੀਪ ਸਿੰਘ ਵੜੈਚਾ ਔਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਉਹ ਆਪ ਵੀ ਰੰਗ ਚ ਰੰਗਿਆ ਹੋਇਆ ਉਹ ਜਿਹੜੇ ਬੋਕਰ ਪਾਰਟੀ ਦੇ ਇੱਥੇ ਦਾ ਹੈਗਾ ਜਮਨਤ ਜਬਤ ਉਹਦੇ ਉੱਤੇ ਜਾ ਕੇ ਕਮੈਂਟ ਕਰਦਾ ਕਿ ਬਹੁਤ ਵਧੀਆ ਲੀਡਰ ਮਿਲਿਆ ਅਗਰ ਵਧੀਆ ਲੀਡਰਸ਼ਿਪ ਤੇ ਫਿਰ ਦੋ ਵਾਰੀ ਜਮਨਤ ਕੋ ਜਬਤ ਹੋਈ ਉਸ ਬੰਦੇ ਦੀ ਔਰ ਜਦ ਵੀ ਉਹ ਕਿਤੇ ਆਣ ਕੇ ਬੋਲਦਾ ਜ਼ਹਿਰ ਉਗਲਦਾ ਆਪਣੂ ਔਰ ਇਸੇ ਕਰਕੇ ਇਹਨੂੰ ਆਪਣੇ ਘਰ ਵਿੱਚ ਝਾਤ ਮਾਰਨੀ ਚਾਹੀਦੀ ਕਿ ਉਹਦੇ ਹਸ਼ਰ ਕੀ ਹੋਇਆ ਜਦੋਂ ਤੁਸੀਂ ਨਫਰਤ ਨਾਲ ਗੰਦੀਆਂ ਗੱਲਾਂ ਕਰੋਗੇ ਗੰਦੀ ਭਾਸ਼ਾ ਵਰਤੋਗੇ ਤਾਂ ਇਹੀ ਹਸ਼ਰ ਹੋਊਗਾ ਜੋ ਤੁਹਾਡੇ ਘਰ ਵਿੱਚ ਇਸ ਵਕਤ ਹੋਇਆ ਪਿਆ ਵਾ ਮੈਂ ਮੇਰੀ ਪੁਰਜ਼ੋਰ ਅਪੀਲ ਹੈ ਅਗਰ ਕੋਈ ਸੁਣਨ ਵਾਲਾ ਹੈ ਲੱਗਦਾ ਨਹੀਂ ਹੈ ਕੋਈ ਅਗਰ ਕਿਤੇ ਤੁਕੇ ਨਾ ਭਗਵੰਤ ਮਾਨ ਜਾਂ ਤੁਹਾਡਾ ਲੋਕਲ ਬਾਡੀਜ਼ ਮਿਨਿਸਟਰ ਸੁਣ ਰਿਹਾ ਜਾਂ ਅਗਰ ਕੋਈ ਅਫਸਰ ਤੁਸੀਂ ਆ ਰੇਡੇ ਅਮਰੀਕਾ 25-25 ਲੱਖ ਰੁਪਏ ਨੂੰ ਇੱਕ ਇੱਕ ਆਈਐਸ ਅਫਸਰ ਪੈਂਦਾ ਚੰਡੀਗੜ੍ਹ 'ਚ ਬੈਠੇ 4-4 6-6 ਕਨਾਲ ਦੀਆਂ ਕੁੱਟੀਆਂ ਢੋਡੀਆਂ ਤੁਹਾਨੂੰ ਗਨਮੈਨ ਦਿੱਤੇ ਸਰਕਾਰਾਂ ਨੇ ਨੌਕਰ ਚੱਕਰ ਰੋਟੀ ਕੁੱਕ ਵਗੈਰਾ ਸਾਰੇ ਦਿੱਤੇ ਗੱਡੀਆਂ ਦਾ ਤੇਲ ਤੇਲ ਮੋਟਰ ਸਭ ਕੁਝ ਦਿੱਤਾ ਤੇ ਭਾਈ ਮਨ ਲਾ ਆਪਾਂ ਐਵੇਂ ਹੀ ਬੈਠੇ ਤੁਸੀਂ ਇੱਕ ਇਹ ਨੂੰ ਹਾਜ਼ਰ ਨਹੀਂ ਕਰ ਸਕਦੇ ਇਸ ਨਗਰ ਪੰਚਾਇਤ ਦਾ ਕੰਮ ਨਹੀਂ ਚਲਾ ਸਕਦੇ ਅਗਰ ਤੁਹਾਨੂੰ ਤੁਹਾਡੇ ਦੀ ਆਵਾਜ਼ ਸੁਣਦੀ ਤਾਂ ਤੁਸੀਂ ਸੁਣ ਲਓ ਸਾਡੇ ਨਗਰ ਪੰਚਾਇਤ ਦਾ ਨਡਾਲੇ ਦਾ ਜਿਹੜਾ ਹੈਗਾ ਉਹ ਕੰਮ ਤੁਰੰਤ ਡਵੈਲਪਮੈਂਟ ਦਾ ਕੰਮ ਕਰਾਇਆ ਜਾਵੇ ਪੈਸੇ ਪਏ ਨੇ ਨਗਰ ਪੰਚਾਇਤ ਦੇ ਕੋਲ ਗਵਰਨਮੈਂਟ ਆਫ ਇੰਡੀਆ ਦੀ ਬਹੁਤ ਸਾਰੀ ਗ੍ਰਾਂਟ ਪਈ ਆ ਜਿਹੜੇ ਸਾਡੇ ਮਕਾਨ ਬਣਨੇ ਨੇ ਕੱਚਿਆਂ ਤੋਂ ਪੱਕਿਆਂ ਦੀ ਗ੍ਰਾਂਟ ਮਿਲਣੀ ਆ ਉਹ ਪੈਸੇ ਪਏ ਨੇ ਉਹਦੇ ਵਿੱਚ ਵੀ ਮਦਖਲਤ ਕਰ ਰਹੇ ਆਪਣੀ ਪਾਰਟੀ ਦੇ ਬੰਦਿਆਂ ਨੂੰ ਭੇਜ ਰਹੇ ਨੇ ਕਿ ਜੀ ਤੁਸੀਂ ਫਾਰਮ ਭਰ ਕੇ ਦਿਓ ਹਰ ਗੱਲ ਵਿੱਚ ਪਾਰਟੀ ਦਾ ਨਾਮ ਚਾਇਓ ਆਮ ਆਦਮੀ ਕਲੀਨਕਾਂਜ ਰੱਖਤੀਆਂ ਹਸਪੀਟਲ ਦੇ ਰੰਗ ਸਾਰੇ ਪੰਜਾਬ 'ਚ ਕਹਿੰਦੇ ਹੁਕਮ ਦੇ ਦਿੱਤੇ ਨੇ ਕਿ ਉਹਨਾਂ ਨੂੰ ਬੋਕਰ ਦੇ ਰੰਗ ਵਿੱਚ ਰੰਗ ਦਿਓ ਆ ਜਿਹੜਾ ਭਗਮਾ ਰੰਗ ਆ ਤੇ ਨੀਲਾ ਰੰਗ ਆ ਪਾਰਟੀ ਦਾ ਸਾਰੇ ਹਸਪੀਟਲ ਸਾਡੇ ਭਲੱਤ ਦਾ ਜਿਹੜਾ ਸਿਵਲ ਸਬਡਿਵੀਜ਼ਨਲ ਹਸਪੀਟਲ ਉਹਦਾ ਰੰਗ ਕੀਤਾ ਜਾ ਰਿਹਾ ਜਾ ਕੇ ਤੁਸੀਂ ਦੇਖ ਸਕਦੇ ਹੋ ਇਹ ਕਿੱਥੋਂ ਦੀ ਰਾਜਨੀਤੀ ਯਾਰ ਕਿਹੜਾ ਬਦਲਾਵ ਸੀਗਾ ਇਹ ਤਾਂ ਨਿਰਾਇ ਬੇਫਿਕੂਫੀ ਔਰ ਬਦਲੇ ਦੀ ਭਾਵਨਾ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ ਉਮੀਦ ਕਰਦਾ ਹਾਂ ਕਿ ਅਗਰ ਕੋਈ ਸਰਕਾਰ ਨਾਮ ਦੀ ਚੀਜ਼ ਹੈ ਤੇ ਫਿਰ ਸਾਡਾ ਨਰਾੜੇ ਦੀ ਨਗਰ ਪੰਚਾਇਤ ਦਾ ਕੰਮ ਛੇਤੀ ਸ਼ੁਰੂ ਕਰਾਇਆ ਜਾਵੇ ਵਰਨਾ ਬੀਜੇਪੀ ਨੂੰ ਵੀ ਕੋਸਣਾ ਕੋਸਣਾ ਬੰਦ ਕਰੋ ਭਗਵੰਤ ਮਾਨ ਕਿ ਉਹ ਸਾਡੇ ਆਰਡੀਐਫ ਦੇ ਪੈਸੇ ਨਹੀਂ ਦਿੰਦੇ ਜੀ ਜੀਐਸਟੀ ਦੇ ਪੈਸੇ ਨਹੀਂ ਦਿੰਦੇ ਜੀ ਉਹ ਬੀਬੀਐਮਬੀ ਨੂੰ ਸਾਡੇ ਹੁਕਮ ਕਰਦੇ ਕਦੇ ਲਈ ਫਿਰ ਉਹੀ ਕੰਮ ਤੁਸੀਂ ਆਪਣੇ ਲੋਕਾਂ ਨਾਲ ਇਥੇ ਪੰਜਾਬ ਦੇ ਲੋਕਾਂ ਨਾਲ ਆਪਣੇ ਵੋਟਰਸ ਨਾਲ ਕਰ ਰਹੇ ਹੋ ਹੁਣ ਜੇ 12000 ਵੋਟਰ ਆ ਆਬਾਦੀਆਂ ਨਰਾਲੇ ਦੇ ਉਹਨਾਂ ਨੇ ਕੁਝ ਵੋਟਾਂ ਦਾ ਬੋਕਰ ਨੂੰ ਪਾਈਆਂ ਹੋਣੀਆਂ ਨਾ ਤੁਸੀਂ ਉਹਨਾਂ ਨੂੰ ਵਿੱਚ ਰਗੜਾ ਦੇਈ ਜਾਂਦੇ ਹੋ ਅਗਰ ਤੁਹਾਡੇ ਵਿੱਚ ਕੋਈ ਮਾੜੀ ਮੋਟੀ ਇਨਸਾਨੀਅਤ ਬਕਾਇਆ ਹੈ ਤਾਂ ਸਾਡੇ ਇਸ ਇਲਾਕੇ ਦੇ ਵਿੱਚ ਮਦਖਲਤ ਬੰਦ ਕਰੋ ਔਰ ਲੋਕਾਂ ਦੇ ਕੰਮ ਜਿਹੜੇ ਉਹ ਪਹਿਲ ਦੇ ਆਧਾਰ ਤੇ ਹੋਲੈਂਡ ਦੇ ਉੱਤੇ ਈਓ ਨੂੰ ਤੁਰੰਤ ਹਾਜ਼ਰ ਕਰੋ ਤਿੰਨ ਮਹੀਨੇ ਹੋ ਗਏ ਨੇ ਜੋ ਆਇਆ ਨਿੰਗਾ ਇੱਥੇ ਆਪਣੇ ਦਫ਼ਤਰ 'ਚ ਬੈਠਾ ਨਿੰਗਾ ਇਸ ਤੋਂ ਬਾਅਦ ਅਸੀਂ ਉੱਠ ਕੇ ਜਾ ਕੇ ਜਾ ਰਹੇ ਹਾਂ ਜਿਨ੍ਹਾਂ ਲੋਕਾਂ ਨੇ ਉੱਥੇ ਸਫਾਈ ਸੇਵਕਾਂ ਨੇ ਧਰਨਾ ਦਿੱਤਾ ਆਸ ਕਰਦਾ ਹਾਂ ਕਿ ਕੋਈ ਅਗਰ ਕਾਨੂੰਨ ਨਾਮ ਦੀ ਚੀਜ਼ ਆ ਪੰਜਾਬ ਜਿਹੜੀ ਕਿ ਨਜ਼ਰ ਨਹੀਂ ਆ ਰਹੀ ਤਾਂ ਇਹ ਸਾਡੀ ਗੱਲ ਸਾਰਿਆਂ ਦੀ ਸਮੁੱਚੀ ਤੇ ਨਗਰ ਪੰਚਾਇਤ ਦੇ ਅਡਾਲੇ ਦੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਸੁਣੀ ਜਾਵੇਗੀ ਤੇ ਕੰਮ ਲੋਕਾਂ ਦਾ ਸ਼ੁਰੂ ਕਰਾਇਆ ਜਾਵੇਗਾ ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ